ਜੀ ਕੀ ਫਤਿਹ। ਮੇਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ, ਮੇਰੇ ਪਰਿਵਾਰ ਵੱਲੋਂ, ਸਾਰੇ ਵੱਲੋਂ, ਸਾਰੇ ਨਗਰ ਦਾ ਧੰਨਵਾਦ ਜਿਹੜਾ ਮੇਰੇ ਨਾਲ ਪੂਰੇ ਸਹਿਯੋਗ ਨਾਲ ਖੜਿਆ। ਠੀਕ ਆ। ਬਾਕੀ ਜਿਹੜੀ ਚੀਜ਼ ਆਪਾਂ ਨੂੰ ਹੋਈ ਆ, ਸਰਕਾਰ ਨੇ ਆਪਣੇ ਨਾਲ ਧੱਕਾ ਕੀਤਾ, ਉਹ ਸਾਰੇ ਨਗਰ ਨੂੰ ਪਤਾ ਹੀ ਆ ਵੀ ਕੀ ਹੋਇਆ। ਦੂਜੀ ਗੱਲ ਵੀ ਜਿਹੜਾ ਵੀ ਕੋਈ ਨਗਰ ਫੈਸਲਾ ਲਊਗਾ, ਮੈਂ ਨਗਰ ਦੇ ਨਾਲ ਆ। ਜਿਹੜਾ ਵੀ ਕੁਝ ਵੀ ਕਰਨਾ, ਮੈਂ ਮੂਹਰੇ ਮਗਰ ਲੱਗ ਕੇ ਜਾਂ ਮੂਹਰੇ ਲੱਗ ਕੇ ਚੱਲੂੰਗਾ। ਠੀਕ ਆ। ਬਸ ਮੇਰਾ ਆਹੀ ਧੰਨਵਾਦ ਆ ਨਗਰ ਮੂਹਰੇ। ਜਿਹੜਾ ਵੀ ਫੈਸਲਾ ਲਊਗਾ, ਮੈਂ ਨਗਰ ਦੇ ਨਾਲ ਚੱਲੂੰ।
ਜਾਂ ਕੀਪੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਾਰੇ ਨਗਰ ਨਿਵਾਸੀਆਂ ਨੂੰ ਪਤਾ ਹੀ ਹੈ ਵੀ ਆਪਣੇ ਜਿਹੜੇ ਕਾਗਜ਼ ਨੇ ਆਪਣੇ ਤਾਰਾ ਸਿੰਘ ਦੇ, ਉਹ ਹੋ ਗਏ ਕੈਂਸਲ। ਜੇ ਆਪਾਂ ਸਾਰੇ ਸਹਿਮਤ ਆ, ਉਹਦੇ ਮਗਰ ਕਵਰਿੰਗ ਕਾਗਜ਼ ਮੱਖਣ ਦੇ ਭਰੇ ਹੋਏ ਨੇ। ਆਪਾਂ ਉਹਨੂੰ ਐ ਮੰਨ ਲਓ ਵੀ ਦੁਬਾਰਾ ਤੋਂ ਹੀ ਖੜੇ ਕਰਦੇ ਆ, ਨਾ ਕਿ ਉਹਦਾ ਪਹਿਲਾਂ ਸੀ, ਪਹਿਲਾਂ ਤਾਰਾ ਸਿੰਘ ਹੀ ਖੜਾ ਸੀਗਾ। ਆਪਾਂ ਨੂੰ ਸਭ ਨੂੰ ਪਤਾ ਵੀ ਤਾਰਾ ਸੀ। ਮੱਖਣ ਸਿੰਘ ਨੂੰ ਆਪਾਂ ਤਾਂ ਕਰਾਂਗੇ, ਦੁਬਾਰੇ ਖੜਾ ਹੋਣ ਵਾਲੀ ਗੱਲ ਆ। ਦੇਖੋ, ਤਾਰੇ ਨਾਲ ਕਿਸੇ ਦੇ ਰਿਲੇਸ਼ਨ ਨੇ, ਮੇਰੇ ਤਾਰੇ ਨਾਲ ਨੇ, ਮੱਖਣ ਨਾਲ ਨਹੀਂ, ਕਿਸੇ ਦੇ ਕਿਵੇਂ ਹੋਣਗੇ, ਕਿਸੇ ਦੇ ਕਿਵੇਂ ਹੋਣਗੇ। ਵੀ ਆਪਾਂ ਸਹਿਮਤੀ ਲੈਂਦੇ ਆ ਵੀ ਜੇ ਮੱਖਣ ਨੂੰ ਕਹਿੰਦੇ ਹੋ ਤਾਂ ਕਰਾਂਗੇ, ਨਹੀਂ ਫਿਰ ਤਾਂ ਕੈਂਸਲ ਹੋ ਗਏ ਤਾਂ ਕੈਂਸਲ ਹੈਗੇ ਨੇ। ਇਹ ਤੁਸੀਂ ਸਾਰਾ ਨਗਰ ਹੈ ਨਾ ਦੱਸ ਦਿਓ ਵੀ ਆਪਾਂ ਨੂੰ ਚੱਲਣਾ ਚਾਹੀਦਾ ਜਾਂ ਫਿਰ ਕੋਈ ਹੋਰ ਫੈਸਲਾ ਲੈਣਾ ਜਾਂ ਸਰਬਸੰਮਤੀ ਦਾ ਲੈਣਾ, ਉਹ ਵੀ ਆਪਣੇ ਹੱਥ ਆ ਵੀ। ਹਾਂਜੀ ਹਾਂ ਵੀ, ਜੇ ਕੋਈ ਸਰਬਸੰਮਤੀ ਦਾ ਲੈਣਾ, ਹਲੇ ਵੀ ਕੁਝ ਨਹੀਂ ਹੋਇਆ, ਅੱਜ ਚੋਣ ਨਿਸ਼ਾਨ ਮਿਲਣਾ, ਆਪਾਂ ਕਰ ਸਕਦੇ ਹਾਂ। ਇਹ ਹੁਣ ਸਾਰੇ ਆਪਣੇ ਨਗਰ ਦੀ ਸਹਿਮਤੀ ਆ ਵੀ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਮੀ ਤਾਂ ਭਰਨਗੇ ਫੇਰ ਹੀ ਆ। ਸਰਬਸੰਮਤੀ ਉਹ ਤੇ ਵੀ ਸਾਰੀ ਗੱਲ ਤਾਂ ਕਰੋ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਵੀਰੋ, ਜਿਹੜੀ ਇਹ ਘਟਨਾ ਹੋਈ ਹੈ, ਬਹੁਤ ਨਿੰਦਣਯੋਗ ਘਟਨਾ ਹੈ, ਇਹ ਹੋਣੀ ਨਹੀਂ ਚਾਹੀਦੀ ਸੀਗੀ। ਚਲੋ, ਕਿਤੋਂ ਵੀ ਜਦੋਂ ਦੂਜੇ ਕੈਂਡੀਡੇਟ ਚਾਹੁੰਦੇ ਸੀਗੇ, ਪਤਾ ਲੱਗਿਆ ਵੀ ਉਹ ਦੋਨੇ ਜਣੇ ਨਾਲ ਗਏ ਨੇ, ਦੋਨੇ ਨੇ, ਤਿੰਨੇ ਨੇ, ਤੀਜਾ ਵੀ ਜਿਹੜਾ ਅਗਲਾ ਵੀ ਹੈਗਾ, ਤਾਂ ਪ੍ਰਸ਼ਾਸਨ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ, ਜਦੋਂ ਉਹ ਸਹਿਮਤ ਨੇ ਤਾਂ ਇਹ ਗੱਲ ਹੋਣੀ ਨਹੀਂ ਚਾਹੀਦੀ। ਹੁਣ ਗੱਲ ਕੁੱਲ ਮਿਲਾ ਕੇ ਜਿਵੇਂ ਪਰਿਵਾਰ ਦੀ, ਮੈਂ ਹੁਣ ਵੀ ਤਾਰਾ ਸਿੰਘ ਨੂੰ ਪੁੱਛਿਆ ਵੀ ਪਹਿਲੀ ਗੱਲ ਤਾਂ ਪਰਿਵਾਰ ਦੀ ਗੱਲ ਚਾਹੀਦੀ ਆ। ਹੁਣ ਗੱਲ ਇੱਥੇ ਆ ਗਈ ਵੀ ਤਾਰੇ ਨੇ ਇਹ ਗੱਲ ਕਿਹਾ ਵੀ ਜਿਵੇਂ ਵੀ ਮੈਨੂੰ ਨਗਰ ਹੁਕਮ ਕਰੂਗਾ, ਮੈਂ ਉਸੇ ਗੱਲ ਤੇ ਫੁੱਲ ਚੜਾਊਂਗਾ। ਪਹਿਲੀ ਗੱਲ ਤਾਂ ਵੀ ਆਪਣੀ ਉਹਦੇ ਵੀ ਇਕੱਠ ਹੋਇਆ ਸੀਗਾ ਜਿੱਦੇ ਇੱਥੇ ਪਹਿਲਾਂ ਆਪਾਂ ਇਕੱਠ ਕਰਿਆ। ਸਰਬਸੰਮਤੀ ਵਾਸਤੇ ਆਪਾਂ ਸਾਰਿਆਂ ਨੇ ਕਰਿਆ ਵੀ ਜੇ ਸਰਬਸੰਮਤੀ ਹੋ ਜਾਂਦੀ ਹੈ, ਸਭ ਤੋਂ ਵਧੀਆ ਗੱਲ ਹੈ। ਹੁਣ ਤਕਰੀਬਨ ਦੇਖੋ, ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਕਿੰਨੇ ਕੁ ਨੇ ਕਾਗਜ਼ ਭਰੇ ਨੇ, ਕਿਹੜਾ ਕੈਂਡੀਡੇਟ ਹੋਰ ਹੈ। ਵੀ ਹੁਣ ਤਕਰੀਬਨ ਮੁਕਾਬਲੇ 'ਚ ਆਪਣੇ ਕੋਲ ਦੋਏ ਕੈਂਡੀਡੇਟ ਨੇ। ਆਪਾਂ ਸਾਰਾ ਨਗਰ ਇਹ ਚਾਹੁੰਦੇ ਆ ਵੀ ਸਭ ਤੋਂ ਪਹਿਲਾਂ ਸਰਬਸੰਮਤੀ ਹੋ ਜੇ ਤਾਂ ਬਹੁਤ ਵਧੀਆ ਗੱਲ ਹੈ। ਹੁਣ ਮੰਨ ਲਓ ਮੈਂ ਇੱਕ ਆਪਦੀ, ਮੇਰੀ ਆਪਦੀ ਸੋਚ ਹੈ, ਤਾਰੇ ਨਾਲ ਆਪਣੀ ਸਾਰਿਆਂ ਦੀ ਹਮਦਰਦੀ ਹੈ, ਜਿੰਨੇ ਵੀ ਆਪਾਂ ਬੇਸ਼ੱਕ ਸਾਰੇ ਪਿੰਡ ਨਗਰ ਦੇ ਬੰਦੇ ਆ, ਸਾਰੇ ਕੈਂਡੀਡੇਟ ਖੜੇ ਨੇ, ਉਹਨਾਂ ਨਾਲ ਆਪਣੇ ਸਾਰਿਆਂ ਨਾਲ ਅੱਡੋ ਅੱਡੀ ਰਿਲੇਸ਼ਨ ਨੇ, ਉਹਦੇ ਮੁਤਾਬਕ ਆਪਾਂ ਚੱਲਣਾ ਹੈ। ਇਹਦੇ ਨਾਲ ਆਪਣੀ ਸਾਰਿਆਂ ਦੀ ਸਹਿਮਤੀ ਹੈ। ਪਹਿਲੀ ਗੱਲ ਤਾਂ ਜਿਹੜਾ ਇਹਦੇ ਨਾਲ ਧੱਕਾ ਹੋਇਆ, ਉਹਦਾ ਆਪਾਂ ਨੂੰ ਸਾਰਿਆਂ ਨੂੰ ਅਫਸੋਸ ਹੈ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਹੁਣ ਜਿਵੇਂ ਇਹਨੇ ਕਿਹਾ ਵੀ ਮੈਂ ਨਗਰ ਦੇ ਨਾਲ ਆ, ਤਾਂ ਜਿਹੜੇ ਦੂਜੇ ਕੈਂਡੀਡੇਟ ਨੇ ਉਹ ਆਪਦੀ ਸਹਿਮਤੀ ਜਤਾ ਲੈਣ, ਵਧੀਆ ਗੱਲ ਹੈ। ਨਹੀਂ ਦਿੱਤੀ ਤਾਂ ਇਹਨਾਂ ਨੇ ਕਿਹਾ ਵੀ ਮੇਰਾ ਭਰਾ ਜਿਹਦੇ ਕਵਰਿੰਗ ਕੈਂਡੀਡੇਟ ਭਰੇ ਨੇ, ਵੀ ਉਹ ਜੇ ਨਗਰ ਦੀ ਸਹਿਮਤੀ ਨਾਲ ਚੋਣ ਲੜ ਸਕਦਾ ਹੈ, ਜੇ ਆਪਾਂ ਨੂੰ ਮਨਜ਼ੂਰ ਹੈ, ਤਾਂ ਆਪਾਂ ਸਾਰੇ ਹੱਥ ਖੜੇ ਕਰਕੇ ਉਹਦਾ ਸਮਰਥਨ ਦਈਏ। ਨਹੀਂ ਤਾਂ ਭਰਾਵੋ, ਜੇ ਆਪਾਂ ਇਸ ਗੱਲ ਦੇ ਨਾਲ ਦੇਖੋ, ਉਹ ਆਪਾਂ ਨੂੰ ਨਹੀਂ, ਤਾਂ ਜਿਹੜਾ ਕੁਝ ਹੋ ਗਿਆ ਉਹ ਆਪਣੇ ਸਾਹਮਣੇ ਹੈ। ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੀ ਰਾਏ ਹੈ, ਆਪਦੇ ਪਰਿਵਾਰ ਨੇ ਕੀ ਕਰਨਾ ਹੈ, ਫਿਰ ਉਹ ਆਪਦਾ ਵਿਚਾਰ ਕਰਕੇ ਚਾਹੇ ਆਪਦੇ ਕਾਗਜ਼ ਵਾਪਸ ਲੈਣ, ਚਾਹੇ ਉਹਦਾ ਚੋਣ ਨਿਸ਼ਾਨ ਲੈਣ, ਫਿਰ ਇਹਨਾਂ ਨੇ ਸੋਚਣਾ ਹੈ ਵੀ ਆਪਾਂ ਤਾਂ ਜੇ ਨਗਰ ਵਾਲੇ ਚਾਹੁੰਦੇ ਆ ਤਾਂ ਇਹ ਆਪਦੀ ਸਹਿਮਤੀ ਆਪਾਂ ਦੇ ਸਕਦੇ ਹਾਂ, ਤਾਂ ਚੋਣ ਲੜ ਲੈਣਗੇ। ਉਸ ਤੋਂ ਬਾਅਦ ਇਹਨਾਂ ਨੇ ਆਪਦੀ ਪਰਿਵਾਰ ਦੀ ਜਿਹੜੀ ਹੁਣ ਤਾਰਾ ਸਿੰਘ ਨੇ ਗੱਲ ਕਹੀ ਹੈ ਮੈਨੂੰ ਵੀ ਇਸ ਤਰ੍ਹਾਂ ਦੀ ਗੱਲ ਬੋਲ ਦਿਓ, ਮੈਂ ਤਾਂ ਤੁਹਾਡੇ ਸਾਹਮਣੇ ਰੱਖੀ ਹੈ। ਜੇ ਆਪਣੀ ਰਾਏ ਆ ਤਾਂ ਹੱਥ ਖੜੇ ਕਰ ਦਿਓ, ਜੇ ਨਹੀਂ ਰਾਏ ਤਾਂ ਭਾਈ ਆਪਾਂ ਉਹ ਕਰ ਲਓ।
ਕਰੋ ਸਾਰੇ।
ਅੱਜ ਆਪਾਂ ਬਾਬੇ ਟਹਿਲਦਾਸ ਟੱਲੇ ਦੇ ਸਾਰੀ ਸੰਗਤ ਇਕੱਠੀ ਇੱਕ ਦੁੱਖ ਦੇ ਵਿੱਚ ਪਹਿਲਾਂ ਹੋਏ ਸੀ, ਪਰ ਹੁਣ ਮੇਰੀ ਇੱਕ ਬੇਨਤੀ ਹੈ, ਜੋ ਮੱਖਣ ਸਿੰਘ ਤੇ ਸਹਿਮਤੀ ਹੋਈ ਹੈ, ਜੇ ਕਿਸੇ ਨੇ ਕੋਈ ਹੋਰ ਰਾਏ ਦੇਣੀ ਹੈ ਉਹ ਦੇ ਸਕਦੇ ਹੋ, ਤਾਂ ਨਹੀਂ ਭਾਈ ਸਾਰੇ ਨਗਰ ਦਾ ਬਹੁਤ ਧੰਨਵਾਦ। ਹੁਣ ਮੱਖਣ ਸਿੰਘ ਚੋਣ ਲੜੂਗਾ ਤੇ ਜੇ ਕਿਸੇ ਨੇ ਕੋਈ ਰਾਏ ਦੇਣੀ ਹੈ ਤਾਂ ਆਪਾਂ ਉਹਦੇ ਨਾਲ ਵੀ ਸਹਿਮਤ ਹੋ ਜਾਵਾਂਗੇ। ਕੋਈ ਵੀ ਇਨਸਾਨ ਇੱਥੇ ਆ ਕੇ ਆਪਦੀ ਰਾਏ ਦੇ ਸਕਦਾ ਹੈ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਭਾਈ ਕਿਸੇ ਸੰਗਤ ਦੇ ਵਿੱਚੋਂ ਕਿਸੇ ਨੇ ਬੋਲਣਾ ਹੈ ਤਾਂ ਸਭ ਨੂੰ ਆਪਾਂ ਨੂੰ ਪੂਰਾ ਅਧਿਕਾਰ ਹੈ, ਠੀਕ ਹੈ ਨਹੀਂ? ਤਾਂ ਹੁਣ ਕੋਈ ਬੋਲ ਸਕਦਾ, ਸਾਰੇ ਆ ਕੇ ਕਿਸੇ ਨੇ ਕੋਈ ਗੱਲ ਕਹਿਣੀ ਹੈ, ਸੁਣਨੀ ਹੈ, ਦੱਸਣਾ ਹੈ, ਸਾਰਿਆਂ ਦੇ ਆਪੋ ਆਪਣਾ ਅਧਿਕਾਰ ਹੈ, ਤਾਂ ਕਹਿ ਸਕਦੇ ਹੋ।
ਜੇ ਨਹੀਂ ਬੋਲ ਸਕਦਾ ਤਾਂ ਪਰੇ ਹੋ ਕੇ ਦੱਸ ਦੋ ਕਿ ਬੋਲ ਦਾਂਗੇ।
ਚਲੋ ਉਹ ਤਾਂ ਅੱਡ ਗੱਲ ਹੈ ਜੀ, ਦੱਸੋ।
Hello hello. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ, ਸਨਮਾਨਯੋਗ, ਸੋ ਮੇਰੀ ਉਮਰ ਵੈਸੇ ਸਾਰਿਆਂ ਨਾਲੋਂ ਤਕਰੀਬਨ ਬਜ਼ੁਰਗ ਬੈਠੇ ਆ, ਛੋਟੀ ਆ, ਤੇ ਪਹਿਲਾਂ ਹੀ ਮਾਫੀ ਚਾਹੁੰਦਾ ਜੇ ਕੋਈ ਸ਼ਬਦ ਕਈ ਵਾਰੀ ਕਿਸੇ ਨੂੰ ਕੋਈ ਬੁਰਾ ਲੱਗੇ, ਕਈ ਵਾਰੀ ਬੋਲਿਆ ਜਾਂਦਾ, ਕਿਉਂਕਿ ਕੋਈ ਬੁਲਾਰੇ ਨਹੀਂ ਹੈਗੇ, ਤੁਹਾਡੇ ਬੱਚੇ ਆ। ਸੋ ਜਿਵੇਂ ਪਰਿਵਾਰ ਨੇ ਕਿਹਾ, ਸਹਿਮਤੀ ਵੀ ਦਿੱਤੀ ਹੈ ਕੁਛ ਭਰਾਵਾਂ ਨੇ ਹਨਾ ਵੀ ਮੱਖਣ ਨੂੰ। ਦੇਖੋ, ਆਪਾਂ ਕਵਰਿੰਗ ਕਾਗਜ਼ ਭਰਦੇ ਇਸੇ ਵਾਸਤੇ ਹੁੰਦੇ ਆ ਵੀ ਜੇ ਇੱਕ ਜਣੇ ਦੇ ਕਾਗਜ਼ ਕਈ ਵਾਰੀ ਕੋਈ ਦਿੱਕਤ ਆ ਜੇ ਤਾਂ ਪਿੱਛੇ ਬੰਦਾ ਉਹਦੀ ਚੋਣ ਲੜ ਸਕਦਾ। ਸੋ ਪਹਿਲਾਂ ਮੈਂ ਧੰਨਵਾਦ ਕਰਦਾ ਕਾਬਲ ਦਾ ਤੇ ਗੁਰੇ ਦਾ। ਇਹ ਦੋਨੇ ਕੱਲ ਉੱਥੇ ਨਾਲ ਗਏ, ਨਾਲ ਜਾ ਕੇ ਇਹਨਾਂ ਨੇ ਐਸਡੀਐਮ ਸਾਹਿਬ ਨੂੰ ਇਹ ਗੱਲ ਕਹੀ ਵੀ ਜੇ ਇਹਨਾਂ ਦੇ ਕਾਗਜ਼ਾਂ 'ਚੋਂ ਕੋਈ ਪ੍ਰੋਬਲਮ ਆ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਵੀ ਤਾਰੇ ਨੂੰ ਚੋਣ ਲੜਾਈ ਜਾਵੇ, ਸਾਥੋਂ ਚਾਹੇ ਐਫੀਡੇਵਿਟ ਤੇ ਲਿਖਾ ਕੇ ਲੈ ਲਓ ਵੀ ਸਾਨੂੰ ਜੇ ਕੱਲ ਨੂੰ ਇਹ ਜਿੱਤਦਾ ਸਾਨੂੰ ਕੋਈ ਇਤਰਾਜ਼ ਕੌਣ ਕੈਂਡੀਡੇਟ ਹੀ ਕਰੂਗਾ, ਵੀ ਸਾਨੂੰ ਕੋਈ ਇਤਰਾਜ਼ ਨਹੀਂ। ਸੋ ਧੰਨਵਾਦ ਇਹਨਾਂ ਦੋਨੇ ਭਰਾਵਾਂ ਦਾ। ਸੋ ਨਗਰ ਪਹੁੰਚਿਆ, ਸਾਰੇ ਨਗਰ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸੋ ਵਧੀਆ ਗੱਲ ਹੈ ਜੇ ਪਰਿਵਾਰ ਆਪਦਾ ਫੈਸਲਾ, ਪਰ ਕਿਉਂਕਿ ਇਹ ਜਿਹੜਾ ਫੈਸਲਾ ਪਰਿਵਾਰ ਦਾ ਹੀ ਆ, ਪਰਿਵਾਰ ਨੇ ਲੈਣਾ, ਪਰਿਵਾਰ ਆਪਦੀ ਸਹਿਮਤੀ ਨਾਲ ਜੋ ਵੀ ਫੈਸਲਾ ਲਊਗਾ, ਜਿਹੜੇ ਭਰਾ ਨੇ ਉਹ ਨਾਲ ਹੋਣਗੇ। ਜੇ ਮੱਖਣ ਚੋਣ ਲੜਦਾ ਵਧੀਆ ਗੱਲ ਆ, ਕਿਉਂਕਿ ਦੇਖੋ ਆਪਾਂ ਪਿੱਛੇ ਵੈਸੇ ਵੀ ਆਪਾਂ ਦੇਖਦੇ ਆ ਕਈ ਵਾਰੀ ਕੀ ਹੁੰਦਾ, ਲੇਡੀਜ਼ ਦੀ ਚੋਣ ਹੁੰਦੀ ਆ, ਕੰਪੇਨ ਤਾਂ ਮੂਹਰੇ ਹੋ ਕੇ ਬੰਦੇ ਨੇ ਕਰਨੀ ਹੁੰਦੀ ਆ ਹਨਾ। ਸੋ ਤਾਰੇ ਨੇ ਬਹੁਤ ਮਿਹਨਤ ਕੀਤੀ ਹੈ ਵੀ ਕਹੀਏ, ਸਾਰੇ ਕੈਂਡੀਡੇਟ ਆਪਦੀ ਮਿਹਨਤ ਤੇ ਲੱਗੇ ਹੋਏ ਸੀਗੇ। ਸਾਰਿਆਂ ਨੇ ਪੂਰੀ ਮਿਹਨਤ ਕੀਤੀ, ਸਾਰਿਆਂ ਨੇ ਹੱਥ ਬੰਨ੍ਹੇ, ਪੈਰੀਂ ਹੱਥ ਲਾਏ, ਬਜ਼ੁਰਗਾਂ ਦੇ, ਮਾਈਆਂ ਦੇ, ਸਾਰਿਆਂ ਦੀ, ਤਿੰਨਾਂ ਨਾਲ ਹੀ ਸਾਰਿਆਂ ਨਾਲ ਮਤਲਬ ਕਿ ਪੂਰਾ ਸਤਿਕਾਰ ਆ। ਸੋ ਜੋ ਪਰਿਵਾਰ ਦਾ ਫੈਸਲਾ ਹੋਊਗਾ, ਸੋ ਸੰਗਤ ਨੂੰ ਉਹ ਮਨਜ਼ੂਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿੰਨੇ ਉਰੇ ਸਾਰੇ ਵੀਰ ਬਜ਼ੁਰਗ ਆਏ ਨੇਗੇ, ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾਗਾ। ਦੇਖੋ, ਜਿਹੜੇ ਆਪਣੀ ਇਹ ਗੱਲ ਹੈ ਤਾਰੇ ਦੇ ਕਾਗਜ਼, ਉਹ ਤਾਂ ਆਪਾਂ ਨੂੰ ਪਤਾ ਵੀ ਇਹਦਾ ਕੈਂਸਲ ਹੋ ਗਏ। ਜਿਵੇਂ ਇਹਨਾਂ ਦਾ ਪਰਿਵਾਰਕ ਫੈਸਲਾ ਵੀ ਜੇ ਮੱਖਣ ਚੋਣ ਲੜੂਗਾ, ਆਪਾਂ ਜਿੰਨਾ ਆਪਣਾ ਤਨੋਂ ਮਨੋਂ ਆਪਾਂ ਭਾਈ ਇਹਦੇ ਨਾਲ ਖੜੇ ਆਂ ਤਾਰੇ ਦੇ, ਠੀਕ ਹੈ। ਦੂਜਾ ਨੰਬਰ ਇੱਕ ਮੇਰੀ ਹੋਰ ਬੇਨਤੀ ਸੀਗੀ ਵੀ ਚਲੋ ਜੇ ਹੁਣ ਸਰਬਸੰਮਤੀ ਵਾਲੀ ਗੱਲ ਨਹੀਂ ਹੁੰਦੀ, ਚੋਣ ਆਪਾਂ ਲੜਦੇ ਆਂਗੇ, ਤਾਂ ਇੱਕ ਵਾਰ ਕਿ ਮੇਰੀ ਇਹ ਬੇਨਤੀ ਆ ਵੀ ਜਿਹੜਾ ਪੋਲਿੰਗ ਬੂਥ ਆਪਾਂ ਲਾਉਣੇ ਨੇ, ਉਹਨਾਂ ਤੇ ਜਿਹੜਾ ਲੰਗਰ ਆ, ਉਹ ਆਪਾਂ ਜੇ ਤਿੰਨੇ ਕੈਂਡੀਡੇਟ ਆ, ਚਾਰ ਕੈਂਡੀਡੇਟ ਆਪਾਂ ਇੱਥੇ ਟੱਲੇ ਤੇ ਸਾਂਝਾ ਕਰ ਲਈਏ। ਇਹਦੇ ਵਿੱਚ ਪਿੰਡ ਦੀ ਬਹੁਤ ਵੱਡੀ ਸੋਭਾ ਵੀਰੇ। ਮੇਰੀ ਇਹੀ ਬੇਨਤੀ ਹੈ ਵੀ ਆਪਾਂ ਘਰੋਂ ਘਰੀ ਉਹ ਨਾ ਕਰੀਏ, ਇੱਥੋਂ ਆਪਣਾ ਲੰਗਰ ਬਣ ਕੇ ਸਾਰਾ ਉੱਥੇ ਪੋਲਿੰਗਾਂ ਤੇ ਇੱਥੋਂ ਸਾਰੀ ਸੰਗਤ ਉਰੋਂ ਲੰਗਰ ਛਕ ਲੂਗੀ। ਮੈਂਬਰ ਨੇ ਜਿਹੜੇ ਖੜੇ ਹੋਏ ਨੇ ਮੈਂਬਰੀ 'ਚ, ਸਰਪੰਚੀ 'ਚ, ਜਿਹੋ ਜਿਹਾ ਆਪਾਂ ਨੂੰ ਤਿਲ ਫੁੱਲ ਆਊਗਾ, ਆਪਾਂ ਉਰੇ ਪਾ ਦਾਂਗੇ, ਇੱਥੋਂ ਲੰਗਰ ਹੋ ਜੇ। ਮੇਰੀ ਇੱਕ ਇਹੀ ਬੇਨਤੀ ਆ ਸੰਗਤ ਅੱਗੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ, ਹੁਣ ਭਾਈ ਮੱਖਣ ਸਿੰਘ ਤਾਰੇ ਦਾ ਭਰਾ ਚੋਣ ਲੜੂਗਾ, ਕਿਉਂਕਿ ਅਗਵਾਈ ਤਾਂ ਤਾਰਾ ਸਿੰਘ ਨੇ ਕਰਨੀ ਹੈ। ਤਾਂ ਕਿ ਅਖਬਾਰ ਦੀ, ਆਪਣੇ ਪਰਿਵਾਰ ਦੀ ਸਹਿਮਤੀ, ਸੰਗਤ ਦੀ ਸਹਿਮਤੀ ਹੋ ਗਈ ਵੀ ਮੱਖਣ ਸਿੰਘ ਚੋਣ ਲੜੂਗਾ। ਸਾਰੀ ਸੰਗਤ ਦਾ ਧੰਨਵਾਦ। ਜਿਹੜੇ ਮਸਕਤ ਦੇ ਇਕੱਠੇ ਹੋਏ ਤੇ ਉਹ ਆਪਾਂ ਲੋਕਾਂ ਦੇ ਵਿੱਚ ਭਾਵਨਾ ਆਪਣੀ ਰੱਖੀ ਗਈ, ਸਾਰੇ ਲੋਕਾਂ ਨੂੰ ਗੱਲ ਦਾ ਪਤਾ ਹੈ। ਹੁਣ ਭਾਈ ਸਾਰੇ ਸੰਗਤ ਵਧਾਈ ਦੇ ਪਾਤਰ ਹੋ, ਜੇ ਕਿਸੇ ਨੇ ਕੋਈ ਗੱਲ ਬੋਲਣੀ ਹੈ ਤਾਂ ਸਟੇਜ ਤੇ ਆ ਜਾਵੇ, ਨਹੀਂ ਭਾਈ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਪੋ ਆਪਣੇ ਕੰਮ ਕਰੋ, ਆਪੋ ਆਪਣੀ ਮਿਹਨਤ ਕਰੋ, ਜਿਹਦਾ ਕਿਸਮਤ ਹੈ ਉਹ ਅੱਗੇ ਜਾ ਪਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।